ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੀਲੀਆਂ ਪੱਗਾਂ ਵਾਲੇ ਅਕਾਲੀ ਅਕਲੋਂ ਖਾਲੀ ਬੈਸੇ ਮੈਂ ਤਾਂ ਅਕਾਲੀ ਕਹਿੰਦਾ ਹੁਣਾ ਅਕਾਲੀ ਤਾਂ ਹੈ ਹੀ ਨਹੀਂ ਇਹ ਐਡੇ ਵੱਡੇ ਝੂਠ ਬੋਲਦੇ ਨੇ ਤੁਸੀਂ ਸੋਚ ਵੀ ਨਹੀਂ ਸਕਦੇ ਇੱਕ ਕਾਲੀਆਂ ਦਾ ਅਕਾਲੀਆਂ ਦਾ ਪਰਮਜੀਤ ਸਿੰਘ ਇਹ ਵਾਲੀ ਹੈ ਬੈਸੇ ਦਾੜੀ ਹੁਣ ਚਿੱਟੀ ਹੋ ਰਹੀ ਹੈ ਕਲ ਫਲਾਣੀ ਛੜਤੀ ਉਹਨੇ ਅੱਜ ਬਹੁਤ ਵੱਡਾ ਝੂਠ ਬੋਲਿਆ ਕਹਿੰਦਾ ਜੀ ਅਸੀਂ ਜਿਹੜੇ ਅਕਾਲੀ ਦਲ ਦੀ ਭਰਤੀ ਹੈ ਨਾ ਉਹ ਆਨਲਾਈਨ ਕਰ ਰਹੇ ਹਾਂ ਜੇ ਕੋਈ ਸੋਡਾ ਰਿਸ਼ਤੇਦਾਰ ਪੰਜਾਬ ਤੋਂ ਗਿਆ ਹੋਇਆ ਆਸਟ੍ਰੇਲੀਆ ਬੈਠਾ ਅਮਰੀਕਾ ਬੈਠਾ ਕੈਨੇਡਾ ਬੈਠਾ ਇੰਗਲੈਂਡ ਬੈਠਾ ਕਹਿੰਦਾ ਉਹ ਵੀ ਭਰਤੀ कटा ਸਕਦਾ ਹੈ ਭਰਤੀ ਹੋ ਸਕਦਾ ਮਤਲਬ ਪੈਸੇ ਇਕੱਠੇ ਕਰਨ ਦਾ ਵੀ ਵਧੀਆ ਤਰੀਕਾ ਹੈ ਵੀ ਬਾਹਰ ਭੇਜਾਂਗੇ ਕੁਝ ਹਰਾਮਖੋਰਾ ਨੂੰ ਤੇ ਭਰਤੀ ਦੇ ਨਾਂ ਤੇ ਪੈਸੇ ਇਕੱਠੇ ਕਰ ਲੈਣਗੇ ਦੂਜੀ ਗੱਲ ਕੰਦਾ ਇੱਕ 80 ਸਾਲ ਦੀ ਮਾਤਾ ਲੁਧਿਆਣੇ ਦੀ ਉਹ ਮੇਰੇ ਕੋਲ ਇੱਕ ਕਾਪੀ ਲੈ ਕੇ ਆਈ ਮਤਲਬ ਕਿ ਜਿਹੜੀ ਭਰਤੀ ਕਰਾਉਣ ਵਾਲੀ ਕਾਪੀ ਐ ਸਲਿੱਪਾਂ ਨੇ ਉਹ ਲੈ ਕੇ ਆਈ ਅੱਗੇ ਉਹਨੇ ਪੂਰੀ ਡਿਟੇਲ ਦੇ ਨਾਲ ਆਧਾਰ ਕਾਰਡ ਅਟੈਚ ਕਰਕੇ ਤੇ ਉਹ ਪਰਚੀਆਂ ਕਟੀਆਂ ਹੋਈਆਂ ਜੇ ਕਿ ਮੈਂ ਪੁੱਛਿਆ ਮਾਤਾ ਇਹ ਕਾਪੀ ਤੁਸੀਂ ਕਿੱਥੋਂ ਲਈ ਸੀ ਅੱਗੇ ਮੈਂ ਅੰਮ੍ਰਿਤਸਰ ਸਾਹਿਬ ਗਈ ਸੀ ਇਹ ਕਾਪੀ ਮੈਂ ਦਰਬਾਰ ਸਾਹਿਬ ਤੋਂ ਲਈ ਸੀ ਤੇ ਮੇਰੀ ਤਮੰਨਾ ਸੀ ਮੈਂ ਅਕਾਲੀ ਦਲ ਦੀ ਭਰਤੀ ਕਰਾਵਾਂ ਵੋਟਾਂ ਵਧਾਵਾਂ ਤੇ ਨਾਲੇ ਪਰਮੀਤ ਸਿੰਘ ਵਾਲੀ ਨੇ ਇੱਕ ਹੋਰ ਗੱਪ ਛੜਿਆ ਰੋੜ ਤਾਂ ਜਾਣੀ ਕਿ ਕਹਿੰਦਾ ਸਾਨੂੰ ਅਕਾਲ ਤਖਤ ਵੱਲੋਂ ਹੁਕਮ ਹੈ ਅਸੀਂ ਤਾਂ ਸੇਵਾ ਨਿਭਾ ਰਹੇ ਹਾਂ ਪਹਿਲਾਂ ਮੇਰਾ ਜੀ ਕਰਦਾ ਸੀ ਕਿ ਆ ਗਿਆ ਟਰਨ ਪੂਰੀ ਕਰਕੇ ਜ਼ਿੰਮੇਵਾਰੀ ਛੱਡ ਕੇ ਘਰੇ ਬੈਠ ਜੀ ਆਪਾਂ ਕੀ ਲੈਣਾ ਫਿਰ ਕਹਿੰਦਾ ਅਕਾਲ ਤਖਤ ਵੱਲੋਂ ਸੇਵਾ ਲੱਗੀ ਹੈ ਹੁਣ ਇਹਨਾਂ ਹਰਾਮਖਵਰਾਂ ਨੂੰ ਪੁੱਛੋ ਵੀ ਅਕਾਲ ਤਖਤ ਤਾਂ ਸਮੇਂ ਬਦਲਦਾ ਹੈ ਜਿਹੜਾ ਜਹੇਦਾਰ ਲਾਇਆ ਉਹ ਸਮੇਂ ਬਦਲਨੇ ਲਾਇਆ ਤੇ ਤੁਹਾਨੂੰ ਹੁਕਮ ਕਿਹਨੇ ਕਰਤਾ ਤੁਸੀਂ ਦਸ ਗੁਰਬੀਰਵਾਲ ਤੋਂ ਆ ਕੀ ਹੋਏ ਹੋ ਬਾਗੀ ਹੋਏ ਥਨੋਂ ਕਲ ਤਾਂ ਤੁਸੀਂ ਸੇਵਾ ਕਿਦਾਂ ਲੜਦੀ ਜਾਣੀ ਕਿ ਇਹ ਲੋਕ ਐਨੇ ਝੂਠ ਬੋਲ ਰਹੇ ਨੇ ਤੇ ਉਹ ਝੂਠ ਨੂੰ ਛਪਾਉਣ ਵਾਸਤੇ ਹਜ਼ਾਰਾਂ ਲੱਖਾਂ ਕਰੋੜਾਂ ਝੂਠ ਇਹਨਾਂ ਨੂੰ ਹੋਰ ਬੋਲਣਾ ਪੈ ਰਿਹਾ ਅੱਛਾ ਮੈਂ ਬੌਧਲ ਲੰਬਾ ਜੋੜਾ ਨੇ ਬੋਲਣਾ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਕੋਸ਼ਿਸ਼ ਤਾਂ ਕਰ ਰਹੇ ਨੇ ਵੀ ਅਕਾਲੀ ਦਲ ਨੂੰ ਦੁਬਾਰਾ ਸਰਜੀਤ ਕੀਤਾ ਜਾਵੇ ਯਾਨੀ ਕਿ ਮਰ ਚੁੱਕੇ ਬੰਦੇ ਨੂੰ ਜ਼ਿੰਦਾ ਕੀਤਾ ਜਾਵੇ ਪਰ ਜਿਵੇਂ ਕਹਿੰਦੇ ਕਾਲੇ ਪਾਣੇ ਗਏ ਦੀਆਂ ਹੱਡੀਆਂ ਹੀ ਵਾਪਸ ਆਉਂਦੀਆਂ ਨੇ ਬੰਦਾ ਨਹੀਂ ਵਾਪਸ ਆਉਂਦਾ ਤੁਸੀਂ ਹਰਾਮ ਖੋਰੋ ਰਲ ਮਿਲ ਕੇ ਅਕਾਲੀ ਦਲ ਦਾ ਬੇੜਾ ਘਰ ਕੀਤਾ ਤੁਸੀਂ ਖਤਮ ਕਰ ਦਿੱਤਾ ਹੁਣ ਹੱਡੀਆਂ ਨੇ ਉਹ ਧਰਤੀ ਦੇ ਵਿੱਚ ਮੁਰਦੇ ਪਟ ਲੋ ਤੇ ਪੱਲੇ ਕੁਝ ਨਹੀਂ ਪੈਣਾ ਜਾਨੀ ਕਿ ਇਹ ਕਹਿ ਲਈਏ ਵੀ ਇਹ ਝੂਠ ਜਦੋਂ ਬੋਲਦੇ ਨਾ ਇੱਕ ਤੋਂ ਇੱਕ ਚੜ ਕੇ ਬੋਲਦੇ ਆ ਵੱਡੇ ਤੋਂ ਵੱਡਾ ਝੂਠ ਬੋਲਦੇ ਤੇ ਲੋਕਾਂ ਨੂੰ ਇਹਨਾਂ ਝੂਠਾਂ ਦਾ ਪਤਾ ਲੱਗ ਗਿਆ ਹੁਣ ਇਹ ਪਤਾ ਕੀ ਚਾਹੁੰਦੇ ਐ? ਮਤਲਬ ਵੀ ਲੋਕ ਸਾਡੇ ਤੇ ਵਿਸ਼ਵਾਸ ਕਰਨ। ਲੋਕ ਵਿਸ਼ਵਾਸ ਕਿਉਂ ਕਰਨਗੇ? ਤੁਸੀਂ ਪੰਜਾਬ ਦੇ ਲੋਕਾਂ ਲਈ ਕੀ ਕੀਤਾ ਕੀ ਐ? ਜੇ ਚਾਰ ਪੰਜ ਗੱਲਾਂ ਤੁਹਾਨੂੰ ਗਣਾ ਦੇਈਏ ਤਾਂ ਤੁਹਾਡੇ ਕੋਲੇ ਜਵਾਬ ਕੋਈ ਨਹੀਂ। ਸਭ ਤੋਂ ਪਹਿਲਾਂ ਨਸ਼ਿਆਂ ਦੇ ਨਾਲ ਬਰਬਾਦ ਕਿਨੇ ਕੀਤਾ ਐ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਨੇ? ਬਿਆਦਮੀਆਂ ਕਿਹਨੇ ਕਰਵਾਈਆਂ ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਤੇ ਅਟੈਕ ਕਰਾਉਣ ਦਾ ਜ਼ਿੰਮੇਵਾਰ ਕੌਣ ਹੈ ਸ਼੍ਰੋਮਣੀ ਅਕਾਲੀ ਦਲ ਅਤਵਾਦ ਕਿਹਨੇ ਲੈ ਕੇ ਆਉਂਦਾ ਸ਼੍ਰੋਮਣੀ ਅਕਾਲੀ ਦਲ ਨੇ ਮਜ਼ਦੂਰ ਨੂੰ ਪੰਜਾਬ ਦੇ ਵਿੱਚੋਂ ਬਰਬਾਦ ਕਿਹਨੇ ਕੀਤਾ ਮਜ਼ਦੂਰ ਦਾ ਕਾਰੋਬਾਰ ਠੱਪ ਕਿਹਨੇ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਕਿਉਂਕਿ ਜਿੰਨੇ ਪ੍ਰਾਈਵੇਟ ادارے ਸੀ ਮੰਨ ਕੇ ਚੱਲੋ ਪ੍ਰਾਈਵੇਟ ਇੰਡਸਟਰੀ ਸੀ ਪ੍ਰਾਈਵੇਟ ਫੈਕਟਰੀਆਂ ਕੰਪਨੀਆਂ ਸੀ ਉਹ ਸਾਰਿਆਂ ਦੇ ਵਿੱਚ ਤੁਸੀਂ ਸ਼ੇਅਰ ਪਾਉਣ ਦੀ ਕੋਸ਼ਿਸ਼ ਕੀਤੀ ਉਹ ਸਾਰੇ ਆਪਣਾ ਕਾਰੋਬਾਰ ਪੰਜਾਬ ਤੋਂ ਬਾਹਰ ਲੈ ਗਏ ਪੰਜਾਬ ਦਾ ਬੇੜਾ ਘਰ ਕਰਕੇ ਤੇ ਸ਼ਿਵਣੀ ਕਮੇਟ ਦਾ ਬੇੜਾ ਘਰ ਕਰਕੇ ਹੁਣ ਤੁਸੀਂ ਭਰਤੀ ਕਰਾਉਂਦੇ ਫਿਰਦੇ ਹੋ ਇਹ ਸਿਰੇ ਦੀਆਂ ਨਾ ਕਤੀੜਾ ਨੇ ਇਹਨਾਂ ਨੂੰ ਨਾ ਕਿੱਲੇ ਨਾ ਬੰਨ ਲਓ ਬਸ 36 ਘੰਟਿਆਂ ਬਾਅਦ ਇੱਕ ਬੁਰਕੀ ਰੋਟੀ ਦੇ ਮਿਲੇ ਇਹਨਾਂ ਨੂੰ ਫਿਰ ਇਹਨਾਂ ਨੂੰ 20 ਦਿਨਾਂ ਵਿੱਚ ਸੁਰਤਾਉ ਬੀਅਸੀਂ ਪੰਜਾਬ ਦਾ ਨੂਨ ਖਾ ਕੇ ਨਮ ਖਾ ਕੇ ਹਰਾਮ ਕੀਤਾ ਫਿਰ ਸਮਝਾਓ ਦੇਖੋ ਕਹਿੰਦਾ ਸਾਨੂੰ ਅਕਾਲ ਤਖਤ ਵੱਲੋਂ ਹੁਕਮ ਹੋਇਆ ਹੈ ਸੇਵਾ ਲੱਗੀ ਹੈ ਵੀ ਨਮੀ ਭਰਤੀ ਕੀਤੀ ਜਾਵੇ ਵੀ ਅਕਾਲ ਤਖਤ ਤਾਂ ਸ਼ਕੀਰ ਬਦਲਦਾ ਹੈ ਤਸਵੀਰਵਾਨ ਤੇ ਚੌਂਕੀਦਾਰ ਜੋ 84 ਜਹੇਦਾਰ رکھے ਹੋਏ ਨੇ ਤੇ ਤੁਹਾਨੂੰ ਉਹ ਸੇਵਾ ਕਿਵੇਂ ਦੇ ਦੇਣਗੇ ਉਹ ਸੁਖਵੀਰ ਦੀ ਚਾਪਲੂਸੀ ਕਰਨਗੇ ਥੋੜੀ ਕਿਉਂ ਕਰਨਗੇ ਉਹ ਪੰਜਾਬ ਦੇ ਲੋਕਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਦੀ ਇਹ ਕੋਈ ਕਸਬ ਨਹੀਂ ਛੱਡ ਰਿਹਾ ਬਰਬਾਦ ਕਰਨ ਵਾਲਾ ਝੂਠ ਦੇ ਝੂਠ ਝੂਠ ਦੇ ਝੂਠ ਜਿਵੇਂ ਉਹ ਸਮਝਦੇ ਹੋਲ ਇੱਕ ਪਿਕਚਰ ਵਿੱਚ ਤਰੀਕ ਤੇ ਤਰੀਕ ਤਰੀਕ ਤੇ ਤਰੀਕ ਕਹਿੰਦਾ ਹੁੰਦਾ ਉਦਾਂ ਹੀ ਇਹਨਾਂ ਦਾ ਕੰਮ ਹੈ ਪਹਿਲਾਂ ਨਾ ਹਰਾਮਖੋਰਾਂ ਨੇ ਸਾਰਿਆਂ ਨੇ ਨਾ ਅਕਾਲ ਤਖਤ ਤੇ ਇੱਕ ਜਾਲ ਬੁਣ ਕੇ ਸਬੀਰਵਾਲ ਤੋਂ ਕਹਾ ਲਿਆ ਕਬੂਲ ਹੈ ਕਬੂਲ ਹੈ ਕਬੂਲ ਹੈ। ਇਹ ਸਾਰੀਆਂ ਗਲਤੀਆਂ ਸਬੀਰਵਾਲ ਨੇ ਕੀਤੀਆਂ ਨਹੀਂ। ਤੇ ਹੁਣ ਆਪ ਦੁੱਧੋਤੇ ਬਣਦੇ ਆ ਵੀ ਅਸੀਂ ਭਲੇ ਮਾਨਸਾਂ ਤੇ ਸ੍ਰੀ ਵੀਰ ਨੇ ਗਲਤੀਆਂ ਕੀਤੀਆਂ ਨਹੀਂ। ਜਣ ਕੇ ਅਕਾਲੀ ਦਲ ਦਾ ਬੇੜਾ ਇਹਨਾਂ ਨੇ ਬਹਾ ਕੇ ਨਾ ਖਤਮ ਕਰਕੇ ਉਹ ਲੋਕਾਂ ਦੀ ਹਮਦਰਦੀ ਭਾਲਦੇ ਪਰ ਲੋਕਾਂ ਨੂੰ ਤੁਹਾਡੀਆਂ ਕਰਤੂਦੰਦਾ ਪਤਾ ਐੜੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ